ਖਵਰੋ ਸ਼ਾਰਪੁਰ ਦੇ ਥਾਣਾ ਮਾਲਪੁਰ ਦੀ ਨਾਂ ਦੇ ਪਿੰਡ ਖੈਰਾੜਾ ਰਾਵਲ ਬੱਸੀ ਤੋਂ ਹੈ ਜਿੱਥੇ ਦੇ ਰਹਿਣ ਵਾਲੇ ਇੱਕ ਬਜ਼ੁਰਗ ਜੋੜੇ ਨਾਲ ਇੱਕ ਵਿਅਕਤੀ ਵੱਲੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਬੁਰੀ ਤਰ੍ਹਾਂ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਕਿਹੜਾ ਨੰਬਰ ਕੱਲ ਜੀ ਤੁਹਾਡਾ ਜਿਹੜਾ ਨਾ ਆਵਾਜ਼ ਲਈ ਆਇਆ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਖੈਰਾੜਾ ਰਾਵਲ ਬੱਸੀ ਦਾ ਰਹਿਣ ਵਾਲਾ ਠੀਕ ਆ ਜੀ ਤੇ ਕੀ ਗੱਲਬਾਤ ਹੋਈ ਸੀ ਤੁਹਾਡੇ ਸੱਤਾਂ ਲੱਗੀਆਂ ਦੋਨਾਂ ਪਤੀ ਪਤਨੀ ਦੇ ਕਿਦਾਂ ਮੇਰਾ ਫਰਮਜੀਤ ਸਿੰਘ ਪੰਮਾ ਨਾਮ ਦਾ ਵਿਅਕਤੀ ਆ ਉਹਦੀ ਬਿਲਡਿੰਗ ਦੀ ਜ਼ਾਲੀਆਂ ਤੇ ਉਹਦੀ ਰਿਹੈਸ਼ ਵੀ ਹੁਣ ਟਰਬਲ ਬਸੀ ਆ ਇਹ ਕੋਠੀ ਭਾਜਿਓ ਆ ਕੋਠੀ ਦੇ ਨਾਲ ਤੋਂ ਹੀ ਇਹਨੇ ਬਿਆਨਨਾ ਕੀਤਾ ਹੈ ਸਿਕਾ ਹੰਸਰਾਜ ਮਾਸਟਰ ਦੇ ਨਾਲ 25 ਮਰਲੇ ਥਾਂ ਦਾ 6 ਲੱਖ ਰੁਪਏ ਜਿਹਦਾ ਇਹਨੇ ਖੋਲ ਲਿਆ ਸੀ ਤੇ ਇਹਨੇ ਆਪਣੇ ਸਾਲੇ ਨੂੰ ਬਾਹਰ ਭੇਜਣਾ ਸੀਗਾ ਸੁੰਨ ਲਾਲ ਇਹਦੇ ਸਾਲੇ ਦਾ ਉਹ ਵੀ ਇਹਦੇ ਨਾਲ ਦਾਨ ਤੇ ਕੰਮ ਕਰਦਾ ਸੀ ਉਹਨੇ ਇਟਲੀ ਨੂੰ ਭੇਜਣਾ ਸੀ ਤੇ ਮੈਨੂੰ ਕਹਿੰਦਾ ਕੋ ਮੈਨੂੰ ਪੈਸਿਆਂ ਦੀ ਬਹੁਤ ਲੋੜ ਆ ਤੇ ਇਕਦਮ ਮੈਨੂੰ 2 ਲੱਖ ਰੁਪਈਆ ਚਾਹੀਦਾ ਆ ਤਾਂ ਮੇਰਾ ਥਾਂ ਤੁਸੀਂ ਲੈ ਲੀ 6 ਲੱਖ ਦੇ ਵਿੱਚ ਮੈਂ ਲੈ ਆਇਆ ਮੁਨਾਫਾ ਮੈਨੂੰ ਦੇ ਤਾਂ ਮੈਂ ਕਿਹਾ 10 ਮੁਨਾਫਾ ਕੀ ਲੈਣਾ 7 ਲੱਖ ਦੇ ਵਿੱਚ ਇਹਦੇ ਨਾਲ ਸੌਦਾ ਹੋ ਗਿਆ ਤੇ ਮੈਂ ਕਿਹਾ ਇਹ ਰਿਜੈਕਟੀ ਤਫੇ ਹੰਸਰਾਜ ਕਰੂਗਾ ਕਹਿੰਦਾ ਮੈਂ ਕਰਵਾਉਣ ਦਾ ਬੰਦਿਆਂ ਤਾਂ ਚਲੋ ਇਹਨੂੰ ਮੈਂ ਪੂਗਾ 7 ਲੱਖ ਕਰ ਦਿੱਤਾ ਲੈ ਰਿਜੈਕਟਿਵ ਗਰਾਊਂਡ ਚ ਲੱਗ ਗਿਆ ਰਿਜੈਕਟੀ ਹੋ 25 ਮਾੜੇ ਹੰਸਰਾਜ ਨੇ ਕਰਵਾਈ ਜੇ ਫਿਰ ਇਹਨੇ ਹੰਸਰਾਜ ਨੂੰ ਕਿਹਾ ਕਿ ਮਾਸਟਰ ਨੂੰ ਉਹ ਦੇ ਖਿਲਾਫ ਇੱਕ ਰਿਖਾਅ ਦੇ ਦੇ ਕਿਤੇ ਫੇਰਾ ਫੇਰੀ ਦੇ ਨਾਲ ਇਹਨੇ ਰਿਜੈਕਟੀ ਕਰਵਾ ਲਈ ਉਹ ਕਹਿੰਦਾ ਮੈਂ ਪੜਿਆ ਲਿਖਿਆ ਬੰਦਾ ਮੈਂ ਕਿੱਦਾਂ ਗਲਤ ਕੰਮ ਕਰ ਸਕਦਾ ਮੈਂ ਕਿਉਂ ਮਾਸਟਰ ਦੇ ਉੱਤੇ ਦਵਾਰ ਅਰਖਾਸ ਮੈਂ ਉਹਨੂੰ ਦਿੱਤਾ ਹੈ 25 ਮਾਰਲੇ ਦਿੱਤਾ ਹੈ ਮੈਂ ਇਹਦੇ ਕੁਝ ਵੀ ਕਰ ਰਿਹਾ ਫਿਰ ਇਹਨੇ ਮੇਰੇ ਨਾਲ ਕੰਮ ਸ਼ੁਰੂ ਕਰ ਦਿੱਤਾ ਕਿ ਇਹ ਜਿਹੜੀ ਸੜਕ ਉਹ ਬਣਵਾ ਦੇ ਮੈਂ ਕਿਹਾ ਚਲੋ ਸੜਕ ਦੀ ਸਾਨੂੰ ਕੋਈ ਵਰਤੋਂ ਹੋਣੀ ਹੈ ਸੜਕ ਬਣਵਾਣੇ ਆ ਤਾਂ ਉੱਥੇ ਜੇਈ ਸਾਹਿਬ ਦੇ ਕੋਲ ਗਏ ਜੇਈ ਸਾਹਿਬ ਦੇ ਨਾਲ ਵੀ ਇੱਕ ਘੱਟ ਵੱਤ ਹੋਇਆ ਜੇਈ ਨੇ ਕਿਹਾ ਜਿੰਨੇ ਸਾਡੇ ਕੋ ਪੈਸੇ ਆ ਉਹ ਨਹੀਂ ਅਸੀਂ ਲਾਵਾਂਗੇ ਬਾਕੀ ਜਿਹੜਾ ਕੰਮ ਆ ਗਾਹਾਂ ਪੈਸੇ ਲਾਵਾਂਗੇ ਤਾਂ ਫਿਰ ਬਾਕੀ ਦਾ ਬਲੌਗ ਮਿਲਵਾ ਦੇਣਾ ਯਾਰੂੰ ਕਹਿੰਦਾ ਕਿਉਂ ਨਹੀਂ ਲੱਗਣੇ ਮੇਰੇ ਸੰਧੂ ਸਾਹਿਬ ਉਹ ਮੇਰੇ ਰੋੜੀ ਸਾਹਿਬ ਆ ਜिले ਮੈਂ ਉਹਨਾਂ ਤੋਂ ਫੋਨ ਕਰਾਇਆ ਉਹ ਮੇਰੇ ਸਾਹਮਣੇ ਸੰਧੂ ਸਾਹਿਬ ਨੂੰ ਫੋਨ ਲਾਤਾ ਤਾਂ ਉਹਦੇ ਪੀਏ ਨੇ ਚੱਕਿਆ ਤਾਂ ਉਹ ਕਹਿੰਦੇ ਵੀ ਉਹ ਰੋਟੀ ਖਾਂਦੇ ਆ ਉਹ ਜੀ ਤੁਹਾਡਾ ਕੁੱਟਮਾਰ ਕਿਉਂ ਹੋਈ ਆ ਤਾਂ ਉਹ ਮੈਂ ਤਾਹਨਾ ਤੋਂ ਕੁੱਟਮਾਰ ਐ ਮੇਰਾ ਉਹ ਜੀ ਸਾਹਿਬ ਕਹਿੰਦੇ ਕਿ ਇੱਕ ਹੱਥਿਆ ਬਿਹਾੰਦੇ ਦਿਓ ਵੀ ਅਸੀਂ ਪੰਚਾਇਤ ਨੂੰ ਭੇਜ ਨਹੀਂ ਆਥਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ ਤੁਸੀਂ ਨਾਲਾ ਬਣਾ ਦਿਓ ਤੁਸੀਂ ਬਲੌਕ ਲਵਾ ਦਿਓ ਮੈਂ ਤਾਂ ਠੀਕ ਹੈ ਅਸੀਂ ਕਚਹਿਰੀਆਂ ਦੇ ਵਿੱਚ ਗਏ ਉੱਥੇ ਐਫੀਡਾਫਟ ਮੈਂ ਲੈ ਲਿਆ ਆਪਣੇ ਨਾਮ ਦਾ ਜ਼ਿਲ੍ਹੇ ਮੁੰਡੇ ਦੇ ਕੋਲੋਂ ਬਿੱਲਾ ਨਾਮ ਦਾ ਮੁੰਡਾ ਉਹਦੇ ਕੋਲੋਂ ਲਿਖਾਉਣ ਲੱਗੇ ਤਾਂ ਮੈਂ ਸਾਰਾ ਲਿਖਾ ਰਿਆ ਸੀ ਤੇ ਇਹ ਕਹਿੰਦਾ ਵੀ ਇਹਦੇ ਵਿੱਚ ਸਵਾ ਚਾਰ ਮਾਡਲ ਲਈ ਮੇਰਾ ਲਿਖ ਅਧ ਮੈਂ ਕਿਹਾ ਇਹ ਅਧ ਕਾ ਤੇ ਲਿਖਾਂ ਤੂੰ ਸੜਕ ਬਣਾਉਣ ਲਈ ਕਹਿੰਦਾ ਤਾਂ ਸੜਕ ਬਣਵਾ ਲ ਨਾ ਮੈਂ ਕਹਿੰਦਾ ਨਹੀਂ ਜੀ ਮੈਂ ਤਾਂ ਅਧ ਵਿੱਚ ਲਿਖਾਉਣਾ ਮੈਂ ਕਿਹਾ ਅਧ ਮੈਂ ਨਹੀਂ ਲਿਖਣਾ ਮੈਂ ਤੇ ਤੂੰ 25 ਮਾਡਲ ਹੀ ਲੈ ਆਇਆ ਤਾਂ ਮੈਂ ਕਿਉਂ ਤੇਰਾ ਅਧ ਲਿਖ ਦਮਾ ਵਿੱਚ ਸੜਕ ਦੇ ਤਾਂ ਇਹ ਕਹਿੰਦਾ ਮੈਂ ਇਹ ਲਿਖਾਉਣਾ ਨਹੀਂ ਇਹ ਫਿਰ ਘਰ ਨੂੰ ਣਟ ਗਿਆ ਮੋਟਰਸਾਈਕਲ ਤੇ ਚੜ ਕੇ ਮੈਂ ਵੀ ਬੱਚਿਆਂ ਦੇ ਨਾਲ ਸੀਗਾ ਮੈਂ ਗਿਆ ਸ਼ਾਮ ਦੇ 6 ਵਜੇ ਦਾ ਸਮਾਂ ਜਿਸ ਵੇਲੇ ਮੈਂ ਆਪਣੇ ਬਾੜੇ ਦੇ ਵਿੱਚ ਚੱਲ ਗਿਆ ਬਾੜਾ ਇਹਦੇ ਨੇੜੇ ਹੀ ਆ ਮੇਰਾ ਬਾੜੇ ਦੇ ਦਰਵਾਜ਼ਾ ਮੈਂ ਖੋਲ੍ਹਿਆ ਫੋਲ ਕੇ ਇੱਕ ਪਾਈਪ ਸੀ ਲਾਈਓ ਵਾਟਰ ਸਪਲਾਈ ਆ ਉਹ ਮੈਂ ਠਿੱਕੀ ਕਰਨ ਲੱਗਾ ਇਹ ਮੇਰੇ ਬਾੜੇ ਦੇ ਵਿੱਚ ਹੀ ਵੜ ਗਿਆ ਇਹਨੇ ਮੈਨੂੰ ਇੱਥੋਂ ਗੱਲ ਤੋਂ ਫੜ ਕੇ ਸਿੱਟ ਲਿਆ ਥੱਲੇ ਸਿੱਟ ਕੇ ਤਾਂ ਮੇਰੇ ਇਹਦਾ ਮੁੰਡਾ ਨੇੜੇ ਸੀਗਾ ਹੁਣ ਡੰਡਾ ਫੜਾਇਆ ਇਹਨੂੰ ਇਹਨੇ ਮੇਰੇ ਮਾਰਨੇ ਸ਼ੁਰੂ ਕਰ ਦਿੱਤੇ ਪਿਓ ਪੁੱਤ ਨੇ ਕੁੱਟ ਮਾਰ ਕੀਤੀ ਤੁਹਾਡਾ ਪਿਓ ਪੁੱਤ ਨੇ ਤਾਂ ਅੰਟੀ ਹੁਣ ਕਿੱਦਾਂ ਇਹਨਾਂ ਦਾ ਵੀ ਕੁੱਟ ਮਾਰ ਕੀਤੀ ਕਿੰਨਾ ਦਾ ਮੈਂ ਤੁਹਾਨੂੰ ਦੱਸਦਾ ਇਹ ਜਿਹਨੇ ਮੇਰੇ ਡੰਡੇ ਮਾਰਦਾ ਸੀ ਮੈਂ ਰੋਲਾ ਪਾਇਆ ਮੈਂ ਕਿਹਾ ਮਰ ਗਿਆ ਮਰ ਗਿਆ ਤਾਂ ਇਹ ਫਿਰ ਤੌੜੀ ਆਈ ਇਹ ਸੀਗੀ ਪਰਲੇ ਪਾਸੋਂ ਆਈ ਸੜਕ ਤੋਂ ਪੱਕੀ ਵੱਲੋਂ ਇਹਨੇ ਕਿਹਾ ਪੰਮਿਆ ਕੀ ਕਰਨ ਹੋ ਗਈ ਹੈ ਤੂੰ ਲੋਕ ਨੂੰ ਕਦੇ ਆਪਣੇ ਅੰਕਲ ਨੂੰ ਮਾਰ ਲਗਾ ਹੈ ਹਾਂ ਦਾ ਸੱਟਿਆ ਹੈ ਨਾ ਮੈਂ ਤੁਹਾਡੀ ਮਾਫੀ ਚਾਹੁੰਦਾ ਗੰਧੀਆਂ ਗਾਲਾਂ ਐ ਨਿਕਲੀਆਂ ਫੇਰ ਜਿਸ ਵੇਲੇ ਇਹ ਮੇਰੇ ਡੰਡੇ ਮਾਰਨ ਲੱਗਾ ਸੀ ਇਹ ਮੇਰੇ ਸਿਰ 'ਚ ਡੰਡਾ ਮਾਰਨ ਲੱਗਾ ਸੀ ਤਾਂ ਮੁਰੇ ਨੇ ਬਾਹਂ ਘਰ ਦਿੱਤੀ ਤੇਰੀ ਬਾਹਰ ਟੁੱਟ ਗਈ ਦੋ ਹੱਡੀਆਂ ਟੁੱਟ ਗਈਆਂ ਉਹਦੇ ਬਾਅਦ ਇਹਨੇ ਗਾਲਾਂ ਐ ਨੀਆਂ ਕੱਟੀਆਂ ਕਿਹਦਾ ਪੁਲਸ ਕਿਹੜੀ ਪੁਲਸ ਕਿਹੜੀ ਮਾਲਪੁਰ ਥਾਣਾ ਲੱਗਦਾ ਮਾਲਪੁਰ ਥਾਣਾ ਕੀ ਕੀ ਗੰਦੀ ਪੁਲਸ ਆਈ ਸੀ ਤਾਂ ਜਦੋਂ ਬਲਬੀਰ ਸੂ ਆਇਆ ਸੀਗਾ ਬਲਬੀਰ ਸੂ ਯਾਨੀ ਕਿ ਜਿੱਥਾਂ ਪਤਾ ਨਹੀਂਦਾ ਉਹਦੇ ਵਿੱਚ ਕਿਉਂ ਬੋਲਦਾ ਸੀ ਕਹਿੰਦਾ ਮੈਂ ਸਾਰੀ ਕਹਾਣੀ ਨਹੀਂ ਹੈ ਕਿ ਤੁਹਾਡੀ ਸੁਣਨੀ ਮੈਂ ਸਿਰਫ ਛੋਟ ਛੋਟੀ ਗੱਲ ਦੱਸਣੀ ਆ ਤਾਂ ਮੈਨੂੰ ਮੈਂ ਉਹਨੂੰ ਲਿਖ ਲਿਖ ਕੇ ਵੀ ਦਿੱਤਾ ਪਰ ਉਹਨੇ ਨਾ ਛੋਟ ਦੇ ਵਿੱਚ ਹੀ ਲਿਖਿਆ ਇਹ ਕਦੋਂ ਦੀ ਗੱਲ ਆ ਜਿਹੜੀ ਲੜਾਈ ਹੋਈ ਤੁਹਾਡੇ ਇਹ 18 ਤਰੀਕ ਦੀ ਸ਼ਾਮ 6 ਵਜੇ ਦੀ ਕੀ ਮੰਗ ਕਰਦੇ ਹੋ ਤੁਸੀਂ ਮੈਂ ਕਰਦਾ ਪਰ ਮੇਰੇ ਨਾਲ ਇਨਸਾਫ ਕੀਤਾ ਜਾਵੇ ਕਿਉਂਕਿ ਮੇਰੀ ਘਰਵਾਲੀ ਦੇ ਵੀ ਬਹੁਤ ਸੱਟਾਂ ਲੱਗੀਆਂ ਨੇ ਇਹਨਾਂ ਨੂੰ ਤੇ ਵੀ ਨੇ ਪਟੇ ਮੇਰੇ ਵੀ ਬਹੁਤ ਸੱਟਾਂ ਮਾਰ ਗਿਆ ਇਹਨਾਂ ਨੇ ਬਹੁਤ ਸਾਡੇ ਨਾਲ ਗੈਰ ਇਨਸਾਫੀ ਕੀਤੀ ਆ ਜਿੱਲੇ ਮੈਂ ਇਹ ਤੋਂ ਛੁੱਟਿਆ ਇਹ ਤੋਂ ਛੁੱਟ ਕੇ ਸਾਡੀ ਚ ਮਸੀਤ ਆ। ਮੈਂ ਮਸੀਤ ਵੱਲ ਨੂੰ ਦੌੜਿਆ। ਇਹ ਮੇਰੇ ਮੁੰਰੇ ਦੌੜਾ ਗਿਆ। ਮੋਹਰੇ ਦੀ ਘਰਵਾਲੀ ਸੀਗੀ ਉਹਨੇ ਐਦਾਂ ਡੰਡਾ ਲਾ ਦਿੱਤਾ ਕਿ ਆਹ ਹੁਣ ਮੈਂ ਭੱਜਣ ਨਹੀਂ ਦੇਣਾ। ਪੰਗਿਆ ਹੁਣ ਇਹ ਹੱਥ ਆਇਆ। ਇਹਨੂੰ ਮਾਰ ਸਿੱਟ। ਤਾਂ ਮੈਂ ਉਹਦੇ ਡੰਡੇ ਤੋਂ ਇੱਧਰ ਪਾਸੇ ਜੀ ਟਿਕਿਆ। ਇਹ ਉਹਨੇ ਮੇਰੇ ਪਿੱਛਲੇ ਉੱਤੇ ਡੰਡਾ ਮਾਰ دیا۔ ਠੀਕ ਹੈ ਓਕੇ। ਰੀਲ ਦੀ ਹੱਡੀ ਤੇ। ਓਕੇ ਹਾਂ ਜੀ। ਉਹਦੇ ਬਾਅਦ ਇਹ ਮੇਰੇ ਪਿੱਛੇ ਮਸੀਤ ਤੱਕ ਦੌੜਾ ਗਿਆ। ਠੀਕ ਹੈ। ਫਿਰ ਮਿਤੀ 18/3/2024 ਨੂੰ ਖੈਰਗਾਵਲ ਬਸੀਕ ਲੜਾਈ ਹੋਈ ਸੀ ਜਿਹਦੇ ਜਿਹਦੇ ਵਿੱਚ ਇੱਕ ਲੇਡੀ ਸੀਗੀ ਨਸਰਾ ਬੇਗਮ ਜਿਹਦੇ ਕੋਲ ਪਿੰਡ ਦਾ ਹੀ ਵਾਸੀ ਨੇ ਪਰਮਜੀਤ ਜੀ ਤੇ ਨਾਲ ਉਹਦੇ ਉਹਦੀ ਵਾਈਫ ਸੀ ਨਾਲ ਉਹਦਾ ਲੜਕਾ ਸੀਗਾ ਇਹਨਾਂ ਨੇ ਉਹਦੇ ਸੱਟਾਂ ਮਾਰੀ ਸੀ ਜਿਹਦੇ ਕਾਰਨ ਉਹਦੇ ਕਾਫੀ ਸੱਟਾਂ ਲੱਗੀਆਂ ਸੀਗਾ ਉਹਦੇ ਘਰ ਦੇ ਅੰਦਰ ਉਹਦਾ ਜਿਹੜਾ ਬਾੜਾ ਸੀ ਉਹਦੇ ਅੰਦਰ ਦਾਖਲ ਹੋ ਕੇ ਇਹਨਾਂ ਨੇ ਸੱਟਾਂ ਮਾਰੀ ਸੀ ਉਹ ਲੇਡੀ ਪਹਿਲਾਂ ਇੱਥੇ ਸਿਵਲ ਹਸਪੀਟਲ ਇਹਨੂੰ ਇੱਥੇ ਐਡਮਿਟ ਕਰਾਇਆ ਸੀ ਮਾਲਪੁਰ ਉਸ ਤੋਂ ਬਾਅਦ ਇਹਨਾਂ ਰੈਫਰ ਕਰ ਦਿੱਤਾ ਸੀਗਾ ਵੀ ਆਪਣੇ ਹਸਪਤਲ ਉਹਦੇ ਬਿਆਨ ਦੇ ਆਧਾਰ ਤੇ ਅਸੀਂ ਮਕਦਮਾ ਨੰਬਰ 45 ਡੇਟਡ 19 ਸੌਰੀ 2020 ਜੋ 2020 ਇੰਟਰਸੈਕਸ਼ਨ ਚਾਸੋ 55 354 323 34 ਆਪੀਸੀ ਥਾਣਾ ਮੰਗੋੜ ਦਰਜ ਕੀਤਾ ਗਿਆ ਤੇ ਕਿਉਂਕਿ ਦੋਸ਼ੀਆਂ ਨੂੰ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤੇ ਮਾਨਜੁਗ ਅਦਾਲਤ ਵਿੱਚ ਉਹਨਾਂ ਚਲਾਣਦਾਂਗੇ ਉਹਨਾਂ ਦੀ ਤੇ ਲੜਾਈ ਦਾ ਕਾਰਨ ਇਹ ਸੀ ਕੋਈ ਪਲਾਟ ਦਾ ਝਗੜਾ ਸੀ ਇਹਨਾਂ ਦਾ ਇਹਨਾਂ ਦਾ ਕੋਈ ਦੋਨੇ ਤਰ੍ਹਾਂ ਦਾ ਆਪਸ ਵਿੱਚ ਪਲਾਟ ਦਾ ਝਗੜਾ ਸੀ ਜਿਸ ਕਾਰਨ ਇਹਨਾਂ ਦੀ ਲੜਾਈ ਹੋਈ